ਸੋਸ਼ਲ ਮੀਡੀਆ ਉੱਪਰ ਦੋ ਵੀਡੀਓ ਵਾਇਰਲ ਹੋ ਰਹੀਆਂ ਸਨ, ਜਿਸ ਵਿੱਚ ਕੁਝ ਨੌਜਵਾਨ ਚੌਂਕ ਦੇ ਵਿੱਚ ਲੱਗੇ ਹੋਏ ਬੋਰਡ ਨੂੰ ਕਟਰ ਨਾਲ ਕੱਟ ਰਹੇ ਸਨ ਅਤੇ ਦੂਜੀ ਵੀਡੀਓ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਕੁਝ ਨੌਜਵਾਨਾਂ ਉਲਝ ਰਹੇ ਸਨ ਅਤੇ ਬੋਰਡ ਨੂੰ ਪੱਟ ਰਹੇ ਸਨ। ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸਨ ਕਿ ਸ਼ਰੇਆਮ ਕਿਸ ਤਰ੍ਹਾਂ ਚੌਂਕ ਦੇ ਵਿੱਚ ਇਹ ਦੋ ਤਸਵੀਰਾਂ ਸਾਹਮਣੇ ਆਈਆਂ ਨੇ ਅਤੇ ਇਹਨਾਂ ਤਸਵੀਰਾਂ ਦਾ ਸੱਚ ਜਾਣਨਾ ਚਾਹਿਆ ਤਾਂ ਇਸ ਵਿੱਚ ਮਾਮਲਾ ਇਹ ਸਾਹਮਣੇ ਆਇਆ ਕਿ ਫਰੀਦਕੋਟ ਦੇ ਜੁਬਲੀ ਚੌਂਕ ਦੇ ਨਜ਼ਦੀਕ ਨਗਰ ਕੌਂਸਲ ਦੇ ਸਾਬਕਾ ਸਵਰਗੀ ਅਮਰ ਸਿੰਘ ਬਾਸੀ ਦੇ ਨਾਮ ਦੇ ਉੱਪਰ ਇੱਕ ਚੌਂਕ ਬਣਾਇਆ ਗਿਆ ਸੀ, ਜਿਸ ਦੀ ਕਿ ਦੇਖ ਰੇਖ ਉਸ ਦੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀ। ਚੌਂਕ ਬਾਰੇ ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਹੁਣ ਇਸ ਚੌਂਕ ਨੂੰ ਨਗਰ ਕੌਂਸਲ ਵੱਲੋਂ ਕਿਸੇ ਦੇ ਹੋਰ ਨੂੰ ਸਪੁਰਦਾਰੀ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਦੇਖ ਰੇਖ ਕੀਤੀ ਜਾ ਰਹੀ ਹੈ ਅਤੇ ਇੱਥੇ ਬਾਬਾ ਦੀਪ ਸਿੰਘ ਦਾ ਇੱਕ ਸਟੈਚੂ ਵੀ ਲਗਾਇਆ ਗਿਆ ਹੈ ਅਤੇ ਉਹਨਾਂ ਵੱਲੋਂ ਇਸ ਚੌਂਕ ਦੇ ਵਿੱਚ ਹੁਣ ਬਾਬਾ ਦੀਪ ਸਿੰਘ ਦੇ ਨਾਂ ਦਾ ਇੱਕ ਬੋਰਡ ਲਗਾਇਆ ਗਿਆ ਸੀ। ਇਸ ਬੋਰਡ ਤੋਂ ਲੱਗਣ ਤੋਂ ਬਾਅਦ ਦੱਸਿਆ ਜਾ ਰਿਹਾ ਕਥਿਤ ਤੌਰ ਤੇ ਕਿਤੇ ਨਾ ਕਿਤੇ ਅਮਰ ਸਿੰਘ ਬਾਸੀ ਉਹਨਾਂ ਦੇ ਬੇਟੇ ਦੇ ਵਿੱਚ ਨਾਰਾਜ਼ਗੀ ਸੀ ਅਤੇ ਉਹਨਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਇਸ ਨੂੰ ਰਾਤ ਸਮੇਂ ਕਟਰ ਦੇ ਨਾਲ ਕੱਟਿਆ ਗਿਆ। ਜਦੋਂ ਇਸ ਬੋਰਡ ਨੂੰ ਕੱਟਿਆ ਜਾ ਰਿਹਾ ਸੀ ਤਾਂ ਇਸ ਦੀ ਜਾਣਕਾਰੀ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਨੂੰ ਮਿਲੀ ਅਤੇ ਉਹਨਾਂ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਅਤੇ ਇੱਥੇ ਦੋਹੇ ਧਿਰਾਂ ਦੇ ਵਿੱਚ ਆਪਸ ਵਿੱਚ ਕਾਫੀ ਤੂ ਤੂ ਮੈਂ ਮੈਂ ਹੋਈ, ਜਿਸ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਨਿੰਦਾ ਵੱਲੋਂ ਇਹ ਚੌਂਕ ਦੇ ਵਿੱਚ ਜੋ ਅਮਰਦੀਪ ਬਾਸੀ ਦਾ ਬੋਰਡ ਲੱਗਾ ਹੋਇਆ ਸੀ ਉਸ ਨੂੰ ਉੱਥੋਂ ਪੱਟਿਆ ਗਿਆ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਸੀ। ਇਸ ਸੰਬੰਧ ਦੇ ਵਿੱਚ ਅਸੀਂ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਨਿੰਦਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਘਟਨਾ ਨੂੰ ਲੈ ਕੇ ਸਾਰੀ ਗੱਲਬਾਤ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਨਗਰ ਕੌਂਸਲ ਵੱਲੋਂ ਇਹ ਚੌਂਕ ਹੁਣ ਹੋਰ ਨੂੰ ਸਪੁਰਦ ਕੀਤਾ ਗਿਆ ਹੈ ਅਤੇ ਸਾਰੀ ਕਾਰਵਾਈ ਕੀਤੀ ਗਈ ਹੈ, ਪਰ ਉਹਨਾਂ ਵੱਲੋਂ ਸਵਰਗੀ ਅਮਰ ਸਿੰਘ ਬਾਸੀ ਦੇ ਨਾਂ ਉੱਥੇ ਰੱਖਿਆ ਗਿਆ ਸੀ, ਉਸ ਨੂੰ ਨਹੀਂ ਮਿਟਾਇਆ ਗਿਆ ਕਿਉਂਕਿ ਪ੍ਰਸ਼ਾਸਨ ਵੱਲੋਂ ਇਹ ਸ਼ਰਤ ਪਹਿਲਾਂ ਹੀ ਰੱਖੀ ਗਈ ਸੀ। ਪਰ ਉਹਨਾਂ ਕਿਹਾ ਕਿ ਕਿਤੇ ਨਾ ਕਿਤੇ ਇੱਥੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿਉਂਕਿ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਪਰ ਇਹ ਚੌਂਕ ਬਣਾਇਆ ਗਿਆ ਹੈ। ਜਦੋਂ ਇਸ ਬਾਰੇ ਦੂਜੀ ਧਿਰ ਅਮਰਦੀਪ ਬਾਸੀ ਦੇ ਬੇਟੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਨਾਲ ਸਾਡੇ ਸਾਥੀ ਨੇ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਪਹਿਲਾਂ ਮਿਲਣ ਦਾ ਸਮਾਂ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਫੋਨ ਨਹੀਂ ਚੁੱਕਿਆ ਗਿਆ। ਫਿਲਹਾਲ ਇਹ ਮਾਮਲਾ ਫਰੀਦਕੋਟ ਪੁਲਿਸ ਕੋਲੇ ਵੀ ਪਹੁੰਚ ਚੁੱਕਿਆ ਹੈ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਨਿੰਦਾ ਅਤੇ ਕੀ ਕਹਿੰਦੇ ਨੇ ਇਸ ਬਾਰੇ ਡੀਐਸਪੀ ਤਰਲੋਚਨ ਸਿੰਘ।
ਇਹ ਅਸੀਂ ਜਿਹੜੇ ਚੌਂਕ ਆ ਨਾ ਜੀ, ਮੈਂ ਹਾਊਸ 'ਚ ਮੀਟਿੰਗ ਪਾ ਕੇ ਡੀ ਸਾਹਿਬ ਦੀ ਮਨਜ਼ੂਰੀ ਲੈ ਕੇ ਫਿਰ ਗਾਂਹ ਕਿਸੇ ਨੂੰ ਦਿੰਦੇ ਆ ਪੰਜ ਸਾਲ ਜਾਂ ਦਸ ਸਾਲ ਵਾਸਤੇ। ਇਹਦੀ ਮੇਨਟੇਨ ਪਹਿਲਾਂ ਮੈਨੂੰ ਨਹੀਂ ਪਤਾ, ਮੇਰੇ ਆਉਣ ਤੋਂ ਪਹਿਲਾਂ ਪੰਜ ਦਸ ਜਾਂ ਪੰਦਰਾਂ ਸਾਲ ਪਹਿਲਾਂ ਕਿਤੇ ਹੋਣਾ, ਕਿਤੇ ਉਹਨਾਂ ਨੇ ਲਈ ਹੋਣੀ ਮਨਜ਼ੂਰੀ ਜਾਂ ਨਹੀਂ ਲਈ, ਪਰ ਅਸੀਂ ਉਹਨਾਂ ਨੂੰ ਵਾਰ-ਵਾਰ ਰਿਟਰਨ ਕੱਢ ਕੇ ਪੰਜਾਬ ਐਂਡ ਸਿੰਧ ਬੈਂਕ ਨੂੰ ਇਹ ਚੌਂਕ ਦੇਤਾ ਸੀਗਾ। ਇਹ ਪੰਜਾਬ ਐਂਡ ਸਿੰਧ ਬੈਂਕ ਨੂੰ ਸੰਭਿਆ, ਉਹਨੂੰ ਰਿਮਾਈਂਡਰ ਦੇ ਕੇ ਅਸੀਂ ਇਹ ਵੋਹਰਾ ਜੋ ਆਪਣਾ ਹੈਗਾ ਇਮੀਗ੍ਰੇਸ਼ਨ ਵਾਲਾ, ਉਹਨੂੰ ਇਹ ਚੌਂਕ ਦਸ ਸਾਲ ਵਾਸਤੇ ਦਿੱਤਾ ਹੋਇਆ। ਮਤਾ ਪਾਇਆ ਹੋਇਆ ਵੀਹ ਅੱਠ ਦੋ ਹਜ਼ਾਰ ਚੌਵੀ ਦਾ ਮਤਾ ਹੈ। ਮਤਾ ਸਰਬਸੰਮਤੀ ਨਾਲ ਪਾਸ ਹੋ ਕੇ ਡੀ ਸਾਹਿਬ ਦੀ ਮਨਜ਼ੂਰੀ ਆਈ ਵੀ ਹੈ। ਉਹਦੇ 'ਚ ਅਸੀਂ ਇੱਕ, ਮੈਂ ਫੇਰ ਵੀ ਸਾਡਾ ਸਤਿਕਾਰਯੋਗ ਸੀਗਾ, ਮੈਂ ਉਹਦਾ ਇੱਕ ਮਤਾ ਵਿੱਚ ਲਾਈਨ ਪਵਾਤੀ ਸੀ ਵੀ ਜਿਹੜਾ ਉਹਦਾ ਬੋਰਡ ਉਵੇਂ ਲੱਗਿਆ ਰਹੂਗਾ, ਬਾਕੀ ਜੋ ਕੁਛ ਆਪਦੀ ਮੇਨਟੇਨੈਂਸ ਕਰ ਸਕਦਾ, ਜੋ ਆਪਦੇ ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਲਾ ਸਕਦਾ।
ਅਸੀਂ ਵੀ ਗੁਰੂਆਂ ਪੀਰਾਂ ਦੇ ਜੰਮੇ ਜਾਏ ਆ, ਸਾਨੂੰ ਉਹਨਾਂ ਨੇ ਇੰਨਾ ਕੀਤਾ। ਐ ਤਾਂ ਸੇਠੀ ਸਾਹਿਬ ਠੀਕ ਹੈ, ਬੋਰਡ ਲੱਗ ਗਿਆ, ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਪਰ ਜਿਹੜਾ ਬੋਰਡ ਆ ਕੋਈ ਜੇ ਕੱਲ੍ਹ ਨੂੰ ਅੱਠ ਜਾਂ ਦਸ ਪ੍ਰਧਾਨ ਬਦਲ ਕੇ, ਗਿੱਲ ਸਾਹਿਬ ਗਿੱਲ ਸਾਹਿਬ ਵੀ ਚੇਂਜ ਹੋਏ ਆ, ਮੈਂ ਕੱਲ੍ਹ ਨੂੰ ਮੈਂ ਵੀ ਮਰ ਜਾਣਾ, ਮੈਂ ਵੀ ਨਹੀਂ ਰਹਿਣਾ, ਰਹਿਣਾ ਤੇ ਕਿਸੇ ਨੇ ਵੀ ਨਹੀਂ ਗਾ। ਕੱਲ੍ਹ ਨੂੰ ਅਗਰ ਮੇਰੇ ਜਵਾਕ ਵੀ ਕਹਿਣਗੇ ਵੀ ਸਾਡੇ ਸਾਡੇ ਫਾਦਰ ਦਾ ਤੇ ਚੌਂਕ ਲਾਇਆ ਜਾਵੇ। ਇਹ ਜਦੋਂ ਆਪਾਂ ਕਿਸੇ ਚੌਂਕ ਨੂੰ ਲੈਂਦੇ ਹਾਂ, ਉਹਦਾ ਆਪਾਂ ਮੇਨਟੇਨੈਂਸ ਨਹੀਂ ਕਰਦੇ। ਘੱਟੋ ਘੱਟ ਵੀਹ ਸੁਨੇਹੇ ਨੂੰ ਮੈਂ ਭੇਜੇ ਆਪ, ਭਾਈ ਇਹਦਾ ਇਹਦੀ ਜਾਂ ਰਿਪੇਅਰ ਕਰਾਓ ਮੋਟਰਾਂ ਜਾਂ ਇਹਨੂੰ ਕੋਈ ਆਪਦਾ ਇਹਦੇ 'ਤੇ ਲਾਓ, ਠੀਕ ਹੈ। ਰਜਨੀਸ਼ ਗਰੋਵਰ ਇਸ ਚੀਜ਼ ਦਾ ਗਵਾਹ। ਮੈਂ ਲਲਿਤ ਜੀ ਨੂੰ ਫੋਨ ਕੀਤਾ, ਹੋਰ ਵੀ ਵਾਰ-ਵਾਰ ਜਿਹੜੇ ਇਹਨਾਂ ਦੇ ਬੰਦੇ ਸੀਗੇ ਮੈਂ ਇਹਨਾਂ ਨੂੰ ਫੋਨ ਕਰਦਾ ਰਿਹਾ, ਪਰ ਇਹਨਾਂ ਨੇ ਦੋ ਚਾਰ ਸਾਲ ਬਾਅਦ ਕੋਈ ਇਹਨਾਂ ਨੇ ਮਤਲਬ ਕਿ ਉਸ ਦਾ ਉੱਤਾ ਨਹੀਂ ਵਾਚਿਆ। ਜਿਹੜਾ ਜਿਹੜਾ ਚੌਂਕ ਸੀਗਾ, ਸਿਰਫ ਅਸੀਂ ਵਿੱਚ ਇੱਕ ਸ਼ਰਤ ਪਾ ਕੇ ਰੱਖਿਆ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਠੇਸ ਨਾ ਪਹੁੰਚੇ, ਵੀ ਅਗਲਾ ਕਹਿੰਦਾ ਵੀ ਜਾਣ ਕੇ ਇਹ ਪ੍ਰਧਾਨ ਨੇ ਕਰਾਤਾ ਜਾਂ ਸਿਸਟਮ ਕੋਈ ਵੀ ਅੱਜ ਕੱਲ੍ਹ ਬਾਤ ਦਾ ਪਤੰਗੜ ਬਣ ਜਾਂਦਾ। ਅਸੀਂ ਇੱਕੋ 'ਚ ਸ਼ਰਤ ਪਾਈ ਸੀ ਵੀ ਜਿਹੜਾ ਅਮਰਦੀਪ ਬਾਸੀ ਦਾ ਬੋਰਡ ਹੈ ਉਹਦੇ ਵਿੱਚ ਰੱਖਿਆ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਆਪਦਾ ਵੋਹਰਾ ਆਪਦਾ ਬੋਰਡ ਲਾ ਸਕਦਾ। ਉਹਨੇ ਇੱਕ ਧਾਰਮਿਕ ਮੂਰਤੀਆਂ ਲਾ ਕੇ ਬਾਬਾ ਦੀਪ ਸਿੰਘ ਦੀ ਮੂਰਤੀ ਲਾਈ ਆ, ਉਹਨੇ ਸਿਰਫ ਕੱਲਾ ਚੌਂਕ ਦਾ ਨਾਮ ਬਾਬਾ ਦੀਪ ਸਿੰਘ ਚੌਂਕ ਲਿਖਿਆ, ਨਾ ਕਿ ਉਹਦੇ ਕੋਈ ਉੱਥੇ ਆਪਦੀ ਐਡਵਰਟਾਈਜ਼ਮੈਂਟ ਕੀਤੀ ਹੈ ਜਾਂ ਗੱਲਬਾਤ ਕੀ ਹੈ। ਇਹਨਾਂ ਨੇ ਦਸ ਬਾਰਾਂ ਬੰਦੇ ਲਿਆ ਕੇ ਰਾਤ ਨੂੰ ਗੁੰਡੇ ਜੀ ਉਹ ਬੋਰਡ ਵੱਢਤਾ, ਤੁਸੀਂ ਵੇਖਿਆ ਹੋਣਾ ਉੱਥੇ ਬੋਰਡ ਵੱਢਿਆ ਹੋਇਆ, ਠੀਕ ਹੈ ਜੀ। ਉਹ ਚਲੋ ਮੈਨੂੰ ਪਤਾ ਲੱਗਿਆ, ਮੈਂ ਵੀ ਤੈਸ਼ 'ਚ ਆ ਕੇ ਜਿਵੇਂ ਸਿਸਟਮ ਖਿੱਚਾ ਧੂਈ, ਮਤਲਬ ਕਿ ਇਹਨਾਂ ਦਾ ਜਿਹੜਾ ਬੋਰਡ ਆ ਉਹ ਟੁੱਟ ਗਿਆ, ਪਰ ਉਹ ਅਸੀਂ ਬੋਰਡ ਇਹਨਾਂ ਦਾ ਉੱਥੇ ਹੀ ਰੱਖਿਆ ਹੋਇਆ। ਜਿਹੜਾ ਇਹਨਾਂ ਨੇ ਬਾਬਾ ਦੀਪ ਸਿੰਘ ਦੀ ਬੇਅਦਬੀ ਕੀਤੀ ਹੈ ਤੇ ਚੌਂਕ ਦੇ ਥੱਲੇ ਤੁਸੀਂ ਵੇਖੀ ਹੋਣੀ ਮੂਰਤੀ ਵੀ ਥੱਲੇ ਪਈ ਹੈ, ਬੋਰਡ ਵੀ ਲਾਹ ਕੇ ਥੱਲੇ ਸਿੱਟਿਆ ਹੋਇਆ। ਇਹ ਕਿਸੇ ਨੂੰ ਕੋਈ ਇਤਿਹਾਸਕ ਨਹੀਂ, ਜੇ ਇਹਨਾਂ ਨੂੰ ਕੋਈ ਗਿਲਾ ਸੀ ਤੇ ਕਮੇਟੀ 'ਚ ਆਪਦੀ ਐਪਲੀਕੇਸ਼ਨ ਦਿੰਦੇ, ਕਮੇਟੀ ਦੇ ਥਰੂ ਆਪਦਾ ਕੰਮ ਕਰਾਉਂਦੇ, ਕੋਈ ਵੀ ਕਰਾਉਂਦੇ। ਤੇ ਅਫਸਰ ਸਾਹਿਬਾਨ ਬੈਠੇ ਆ, ਉਹਨਾਂ ਨੇ ਆਪਦੇ ਆਪ ਨੂੰ ਕਹਿੰਦੇ ਸਾਨੂੰ ਵੀ ਆਹ ਇਤਰਾਜ਼ ਹੈ, ਆਹ ਆਹ ਚੀਜ਼ ਦਾ ਮੁੱਦਾ ਹੈ। ਕੋਈ ਵੀ ਇਹਨਾਂ ਨੇ ਦਸ ਸੱਤ ਜਣੇ ਸ਼ਰਾਬ ਪੀ ਕੇ ਸਾਰੇ ਉੱਥੇ ਉੱਥੇ ਚੌਂਕ ਤੇ ਚੜ੍ਹੇ, ਉੱਥੇ ਮੂਰਤੀਆਂ ਜੀ, ਉਹ ਤੁਸੀਂ ਉੱਥੇ ਵੀਡੀਓ ਵੀ ਕਢਾ ਕੇ ਵੇਖ ਸਕਦੇ ਹੋ, ਆਸੇ ਪਾਸੇ ਕੈਮਰੇ ਲੱਗੇ ਹੋਏ ਆ ਦੁਕਾਨਾਂ ਦੇ, ਤੁਸੀਂ ਵੀਡੀਓ ਵੀ ਕਢਾ ਕੇ ਉੱਥੇ ਚੈੱਕ ਕਰ ਸਕਦੇ ਹੋ। ਮੇਰੇ ਮੇਰੇ ਮਨ ਨੂੰ ਠੇਸ ਪਹੁੰਚੀ, ਜਿੰਨਾ ਜੰਮੇ ਜਾਏ ਜੇ ਅਸੀਂ ਉਹਨਾਂ ਵਾਸਤੇ ਇੰਨਾ ਕੁਝ ਵੀ ਨਹੀਂ ਕਰ ਸਕਦੇ, ਸਾਨੂੰ ਜਿਉਣ ਦਾ ਹੱਕ ਵੀ ਨਹੀਂ ਗਾ ਜੀ।
ਅ, ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਤੁਸੀਂ ਖੁਦ ਦ- ਦਿਖਾਏ ਗਏ ਸੀਗੇ ਕਿ ਬੋਰਡ ਨੂੰ ਪੱਟ ਰਹੇ ਸੀਗੇ। ਕੀ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਸੀ ਜਾਂ ਉਸ ਬੋਰਡ ਨੂੰ ਲੈ ਕੇ ਹੀ ਕੋਈ ਵਿਵਾਦ ਹੋਇਆ ਸੀ?
ਸਰ ਮੈਂ ਬੋਰਡ ਜਿਹੜਾ ਪੱਟਿਆ ਸੀਗਾ ਉਹ ਸੀ ਵੀ ਇਸੇ ਤਹਿ 'ਚ ਮੈਨੂੰ ਉੱਥੇ ਫੋਨ ਗਏ, ਬੋਰਡ ਤੋਂ ਲਾਹ ਕੇ ਇਹਨਾਂ ਨੇ ਸਿੱਟ ਦਿੱਤਾ ਸੀ। ਬਾਬਾ ਦੀਪ ਸਿੰਘ ਦੀ ਮੂਰਤੀ ਉੱਥੇ ਪਈ ਸੀ, ਉੱਥੇ ਜਿਹੜਾ ਬੋਰਡ ਲੱਗਿਆ ਸੀ ਉਹ ਉੱਥੇ ਰੁਲ ਰਿਹਾ ਸੀ, ਪੈਰਾਂ 'ਚ ਆ ਰਿਹਾ ਸੀ। ਉਹਦੇ 'ਚ ਆ ਕੇ ਮੈਂ ਵੀ ਤੈਸ਼ 'ਚ ਆਇਆ ਕੁਛ, ਮੈਂ ਮੈਂ ਉਸ ਬੋਰਡ ਨੂੰ ਧੱਕਾ ਮਾਰਿਆ, ਬੋਰਡ ਪਹਿਲਾਂ ਹੀ ਗਲਿਆ ਹੋਇਆ ਸੀ, ਉਹ ਬੋਰਡ ਡਿੱਗ ਪਿਆ। ਆਹ ਆਹ ਪੋਜੀਸ਼ਨ ਹੈ।
ਸਰ, ਇੱਕ ਜਦੋਂ ਆਪਾਂ ਮੇਨਟੇਨੈਂਸ ਵਾਸਤੇ ਕਿਸੇ ਨੂੰ ਆਪਾਂ ਅਡਾਪਟ ਕਰਵਾਉਂਦੇ ਹਾਂ ਚੌਂਕ, ਕੀ ਇਹਦੇ ਵਿੱਚ ਕੋਈ ਪ੍ਰੋਵੀਜ਼ਨ ਸੀਗਾ ਕਿ ਚੌਂਕ ਦਾ ਨਾਮ ਬਦਲਿਆ ਜਾ ਸਕਦਾ ਹੈ ਜਾਂ ਅ, ਕੋਈ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਹੈ ਇਸ ਨੂੰ ਬਦਲਣ ਲਈ?
ਨਹੀਂ, ਚੌਂਕ ਬਦਲ ਸਕਦੇ ਆ ਸਰ, ਜੇ ਅਗਲਾ ਕੋਈ ਅੱਠ ਦਸ ਲੱਖ ਰੁਪਇਆ ਲਾਊਗਾ, ਉਹ ਚੌਂਕ ਦਾ ਉਹਨੇ ਨਾਂ ਰੱਖ ਦਿੱਤਾ।
ਅ, ਹੁਣ ਨਗਰ ਕੌਂਸਲ ਵੱਲੋਂ ਕੋਲ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਵੱਲੋਂ ਬੋਰਡ ਪੱਟਿਆ ਗਿਆ ਸੀ।
ਹਾਂ, ਐਪਲੀਕੇਸ਼ਨ ਈਓ ਸਾਹਿਬ ਤੇ ਛੁੱਟੀ ਤੇ ਅੱਜ, ਉਹਨਾਂ ਕੰਨੀਓ ਵੋਰੇ ਨੂੰ ਜਿਹਨੂੰ ਆਪਾਂ ਦਿੱਤਾ, ਵੋਰਾ ਸਾਹਿਬ ਨੇ ਐਪਲੀਕੇਸ਼ਨ ਦਿੱਤੀ ਹੈ ਕੋਤਵਾਲੀ, ਉਹਦੇ ਤੇ ਜਿੰਨੀ ਵੀ ਕਾਰਵਾਈ ਹੋਊਗੀ ਕਰਾਵਾਂਗੇ ਜੀ।
ਅਹ ਅਮਰਦੀਪ ਬਾਸੀ ਦੇ ਬੇਟੇ ਵੱਲੋਂ ਇੱਕ ਸਾਨੂੰ ਦਰਖਾਸਤ ਮਾਰਕ ਅਹ ਸਾਨੂੰ ਦਰਖਾਸਤ ਦਿੱਤੀ ਗਈ ਹੈ ਵੀ ਜਿਸ ਨੇ ਇਹ ਕਿਹਾ ਵੀ ਜਿਹੜਾ ਇਹ ਚੌਂਕ ਮੇਰੇ ਫਾਦਰ ਦੇ ਨਾਂ ਤੇ ਅਹ, ਪੁਰਾਣਾ ਨਾਂ ਰੱਖਿਆ ਹੋਇਆ ਸੀ ਤੇ ਉਸ ਦੇ ਵਿੱਚ ਉਸ ਦੇ ਨਾਲ ਸੰਬੰਧ ਉਸ ਜਿਹੜਾ ਬੋਰਡ ਲੱਗਿਆ ਉਹਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਤੇ ਇਸ ਚੌਂਕ ਦਾ ਨਾਮ ਬਦਲਿਆ ਜਾ ਰਿਹਾ। ਤੇ ਅਸੀਂ ਉਹ ਅਹ, ਦਰਖਾਸਤ ਤੇ ਜਿਹੜੀ ਹੁਣ ਕਾਰਵਾਈ ਕਰਾਂਗੇ, ਜਿਹੜੇ ਕਮੇਟੀ ਨੂੰ ਅਹ, ਕਰਨ ਬੁਲਾਵਾਂਗੇ ਕਿ ਕੋਈ ਇਹਦੇ ਤੇ ਕੋਈ ਨਵਾਂ ਮਤਾ ਪਾਸ ਹੋਇਆ ਜਾਂ ਪੁਰਾਣਾ ਜਿਹੜਾ ਇਹ ਨਵਾਂ ਬਾਸੀ ਨਾਂ ਤੇ ਚੱਲ ਰਿਹਾ ਸੀਗਾ, ਅਮਰਦੀਪ ਬਾਸੀ ਨਾਂ ਚੌਂਕ ਦਾ ਨਾਂ ਸੀ, ਕੀ ਇਹ ਰਜਿਸਟਰਡ ਸੀਗਾ ਤੇ ਜਾਂ ਅਨਰਜਿਸਟਰਡ ਸੀ, ਜੋ ਕਿ ਹੁਣ ਜਿਹੜਾ ਇਹਦੀ ਇਹਦੇ ਤੇ ਅਸੀਂ ਅਹ, ਦੇਖ ਰਹੇ ਹਾਂ ਵੀ ਮੇਨ ਕੀ ਹੈ ਇਹਦਾ।
ਸਰ, ਅਹ ਜਿਹੜੇ ਬੋਰਡ ਲੱਗੇ ਸੀ ਦੋਨੇ ਧਿਰਾਂ ਦੇ ਤੋੜੇ ਗਏ ਨੇ।
ਨਹੀਂ, ਇਸ ਸੰਬੰਧ 'ਚ ਅਸੀਂ ਅਹ, ਮੌਕੇ ਤੇ ਇਹੋ ਜਿਹੀ ਗੱਲ ਨਹੀਂ ਕੋਈ ਸਾਨੂੰ ਵੇਖਣ ਚਾਹੀਦੀ ਤੋੜੇ ਗਏ ਨੇ ਜਾਂ ਚੁੱਕ ਕੇ ਲੈ ਕੇ ਗਏ ਨੇ। ਉਹ ਅਹ, ਵੀ ਇੱਕ ਇਹਦਾ ਬੋਰਡ ਦੇ ਚੌਂਕ ਦੇ ਨਾਂ ਦਾ ਇਹਨਾਂ ਦਾ ਕੋਈ ਮੈਟਰ ਹੈ ਵੀ ਚੌਂਕ ਦਾ ਨਾਂ ਨਾ ਬਦਲਿਆ ਜਾਏ, ਤੇ ਉਹ ਇੱਕ ਅਹ, ਫਰੀਦਕੋਟ ਕਮੇਟੀ ਦੇ ਅੰਡਰ ਅਸੀਂ ਰਿਕਾਰਡ ਮੰਗਵਾਵਾਂਗੇ ਵੀ ਕੀ ਇਹਦਾ ਮੇਨ ਕੀ ਨਾਂ ਕੀ ਸੀ ਤੇ ਕਿਵੇਂ ਰੱਖਿਆ ਗਿਆ ਸੀ, ਤਾਂ ਅੱਗੇ ਕੀ ਕੋਈ ਚੇਂਜ ਕਰਨਾ ਚਾਹੁੰਦੇ ਜਾਂ ਉਸ ਵਾਸਤੇ ਕੋਈ ਨਵਾਂ ਕੋਈ ਮਤਾ ਪਿਆ ਹੋਵੇ, ਸੋ ਚਾਹੀਦੀ ਜੋ ਬਣਦੀ ਕਾਰਵਾਈ ਕਰਾਂਗੇ।